ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ ਨਗਰ pandori ਦੇ ਬਹੁਤ ਸਾਰੇ ਪਰਿਵਾਰਕ ਮੈਂਬਰ, ਸਤਿਕਾਰਯੋਗ ਸੰਗਤਾਂ, ਜਿਨ੍ਹਾਂ ਦੀ ਮੰਗ ਸੀ ਵੀ ਕਲੱਬ ਵੱਲੋਂ ਪੰਛੀਆਂ ਲਈ ਆਲ੍ਹਣਿਆਂ ਦੀ ਸੇਵਾ ਹੋਣੀ ਚਾਹੀਦੀ ਹੈ। ਸੋ ਆਪਣਾ ਕਲੱਬ ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਕਲੱਬ ਆਲ੍ਹਣਿਆਂ ਦੀ ਸੇਵਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਆ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਆਪਣੇ ਜਿੰਨੇ ਵੀ ਸਤਿਕਾਰਯੋਗ ਐਨ ਆਰ ਆਈ ਮੈਂਬਰ ਜਿਹੜੇ ਆਪਣੇ ਨਾਲ ਲਗਾਤਾਰ ਜੁੜੇ ਹੋਏ ਨੇ, ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਨੂੰ ਇਹ ਆਲ੍ਹਣਿਆਂ ਦੀ ਸੇਵਾ ਆਈ ਆ ਜੀ, ਤੇ ਨਾਲ ਹੀ ਆਪਾਂ ਨੂੰ ਬੂਟੇ ਲਾਉਣ ਦੀ ਸੇਵਾ ਆਈ ਆ। ਤੇ ਜਿਹੜੇ ਆਪਾਂ ਬੂਟੇ ਲਾਉਣੇ ਆ ਜੀ, ਉਹ ਲਾਉਣੇ ਆਪਾਂ ਵੱਡੇ ਗਰਾਊਂਡ ਦੇ ਵਿੱਚ। ਪਰ ਉਸ ਤੋਂ ਪਹਿਲਾਂ ਆਪਾਂ ਨਾ ਗਰਾਊਂਡ ਦੇ ਵਿੱਚ ਜੋ ਪੰਚਾਇਤ ਨੇ ਭਰਤ ਪਾਇਆ ਸੀਗਾ ਨਾ, ਉਹਦੇ ਵਿੱਚ ਵੱਟੇ, ਇੱਟਾਂ, ਰੋੜੇ ਬਹੁਤ ਨੇ। ਤੇ ਉਸ ਤੋਂ ਪਹਿਲਾਂ ਪੰਚਾਇਤ ਜਿਹੜੇ ਮੈਂਬਰ ਆ ਉਹ ਕਹਿ ਰਹੇ ਨੇ ਕਿ ਵੀ ਉਹ ਭਰਤ ਪਾਉਣਾ ਉਹਦੇ ਵਿੱਚ। ਭਰਤ ਤੋਂ ਬਾਅਦ ਆਪਾਂ ਬੂਟੇ ਲਾਵਾਂਗੇ, ਜਦੋਂ ਜੇਸੀਬੀ ਨਾਲ ਆਪਾਂ ਟੋਏ ਕਢਾਵਾਂਗੇ, ਵੱਟੇ ਪਰੇ ਕਰਾਂਗੇ ਤੇ ਵਧੀਆ ਮਿੱਟੀ ਸੁੱਟ ਕੇ ਫਿਰ ਬੂਟੇ ਲਾਵਾਂਗੇ। ਪਰ ਪਹਿਲੇ ਪੜਾਅ ਦੇ ਵਿੱਚ ਆਪਾਂ ਹਾਂ ਆਲ੍ਹਣੇ ਦੀ ਸੇਵਾ ਲੈ ਕੇ ਆਏ ਹਾਂ ਜੀ। ਬਹੁਤ ਹੀ ਸਤਿਕਾਰਯੋਗ ਕੁਲਦੀਪ ਕੌਰ ਬਾਠ, ਉਹਨਾਂ ਵੱਲੋਂ ਇਹ ਸੇਵਾ ਭੇਜੀ ਗਈ ਆ ਆਲ੍ਹਣਿਆਂ ਦੀ, ਤੇ ਨਾਲ ਹੀ ਬੂਟਿਆਂ ਦੀ ਸੇਵਾ ਉਹਨਾਂ ਵੱਲੋਂ ਹੋਣੀ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਖੁਸ਼ੀ ਦੀ ਗੱਲ ਆ। ਖੁਸ਼ੀ ਦੀ ਗੱਲ ਇਸ ਕਰਕੇ ਆ ਕਿਉਂਕਿ ਲਗਾਤਾਰ ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਕਲੱਬ ਆ ਜਿਹੜਾ ਲਗਾਤਾਰ ਮਜ਼ਬੂਤ ਹੋ ਰਿਹਾ ਹੈ, ਤੇ ਲਗਾਤਾਰ ਉਹਦੇ ਨਾਲ ਆਪਣੇ ਕਲੱਬ ਦੇ ਨਾਲ ਐਨ ਆਰ ਆਈ ਮੈਂਬਰ ਜੁੜ ਰਹੇ ਨੇ। ਬਹੁਤ ਵੱਡੀ ਸੇਵਾ ਜੀ, ਜਦੋਂ ਆਪ ਮੁਹਾਰੇ ਬੰਦਾ ਕੋਈ ਵੀ ਸੇਵਾ ਕਰੇ, ਤੇ ਪੰਛੀਆਂ ਲਈ ਵੀ ਇਹ ਬਹੁਤ ਜ਼ਰੂਰੀ ਸੇਵਾ ਸੀ, ਕਿਉਂਕਿ ਮੰਨਦੇ ਆ ਵੀ ਦਰਖਤ ਵੀ ਲਾਉਣੇ ਚਾਹੀਦੇ ਆ, ਪਰ ਕੁਝ ਅਜਿਹੇ ਪੰਛੀ ਹੁੰਦੇ ਨੇ ਜਿਹੜੇ ਦਰਖਤਾਂ 'ਤੇ ਨਹੀਂ ਆਲ੍ਹਣੇ ਪਾ ਸਕਦੇ, ਉਹਨਾਂ ਲਈ ਲੁਕਵੀਆਂ ਜਗ੍ਹਾ ਹੋਣੀ ਚਾਹੀਦੀਆਂ ਨੇ। ਹੁਣ ਗੱਲ ਕਰਦੇ ਹਾਂ ਜੀ ਇਹ ਆਲ੍ਹਣੇ ਲੱਗਣੇ ਕਿੱਥੇ ਆ। ਦੇਖੋ ਜੀ, ਵੈਸੇ ਤਾਂ ਕਲੱਬ ਵਾਲੇ ਮੈਂਬਰਾਂ ਨੇ ਸਾਰਿਆਂ ਨੇ ਸੋਚਿਆ ਹੋਇਆ ਵੀ ਇਹ ਲਾਉਣੇ ਆਪਾਂ ਘਰਾਂ ਦੀਆਂ ਛੱਤਾਂ ਦੇ ਹੇਠ ਲਾਉਣੇ ਨੇ, ਜਿੱਥੇ ਪਾਣੀ ਤੋਂ, ਧੁੱਪ ਤੋਂ ਇਹਨਾਂ ਤੋਂ ਬਚਾਅ ਹੋ ਸਕੇ। ਠੀਕ ਹੈ ਜੀ, ਇਹ ਖੰਭਿਆਂ 'ਤੇ ਨਹੀਂ ਲਾਉਣੇ ਹੈਗੇ। ਤੇ ਜਿਵੇਂ ਕਿ ਆਪਣੇ ਬਾਦਰਾ ਹੁੰਦਾ ਗਾ, ਬਾਦਰੇ ਥੱਲੇ ਲੱਗ ਜਾਣਗੇ ਜੀ। ਠੀਕ ਹੈ ਜੀ। ਦੂਸਰੀ ਗੱਲ ਇਹ ਆ ਵੀ ਕਲੱਬ ਵਾਲੇ ਵੀਰਾਂ ਨੇ ਇਹ ਦੂਸਰੇ ਨੰਬਰ 'ਤੇ ਲਾਉਣੇ ਆ। ਪਹਿਲ ਆਮ ਲੋਕਾਂ ਦੇ ਜਿਹੜੇ ਜਿੰਨੇ ਆਪਣੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਆ, ਵੀ ਜੇ ਉਹ ਚਾਹੁੰਦੇ ਨੇ ਵੀ ਉਹਨਾਂ ਨੂੰ ਆਲ੍ਹਣੇ ਚਾਹੀਦੇ ਨੇ ਪੰਛੀਆਂ ਵਾਸਤੇ, ਤਾਂ ਉਹ ਸਾਤੋਂ ਲਿਜਾ ਸਕਦੇ ਨੇ। ਇੱਕ ਘਰ ਨੂੰ ਦੋ ਆਲ੍ਹਣੇ ਮਿਲਣਗੇ ਜੀ। ਆਪਾਂ ਆਹ ਆਲ੍ਹਣੇ ਤੁਹਾਡੇ ਸਾਹਮਣੇ ਪਏ ਨੇ ਜੀ, ਤੇ ਇਸ ਤੋਂ ਇਲਾਵਾ ਹੋਰ ਵੀ ਲੈ ਆਵਾਂਗੇ। ਆਪਣੇ ਜਿਉਂਦੇ ਵਸਦੇ ਰਹਿਣ ਸਾਰੇ ਸਤਿਕਾਰਯੋਗ ਐਨ ਆਰ ਆਈ ਮੈਂਬਰ। ਤੇ ਇੱਕ ਘਰ ਨੂੰ ਦੋ ਆਲ੍ਹਣੇ ਮਿਲ ਸਕਦੇ ਆ ਜੀ, ਤੇ ਤੁਸੀਂ ਲਿਜਾ ਸਕਦੇ ਹੋ ਜੇ ਤੁਹਾਨੂੰ ਚਾਹੀਦੇ ਨੇ। ਜੇਕਰ ਜਿੰਨੇ ਆਲ੍ਹਣੇ ਬਚਣਗੇ ਉਹ ਜ਼ਿੰਮੇਵਾਰੀ ਸਾਡੀ ਹੋਊਗੀ ਜੀ। ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਕਲੱਬ ਦੇ ਜਿਹੜੇ ਮੈਂਬਰ ਨੇ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ ਵੀ ਉਹ ਕਿੱਥੇ ਲਾਉਣੇ ਆ ਤੇ ਕਿਵੇਂ ਲਾਉਣੇ ਆ। ਠੀਕ ਹੈ ਜੀ। ਬੇਨਤੀ ਇਹੀ ਹੈ ਵੀ ਜੇ ਤੁਸੀਂ ਲੈ ਕੇ ਜਾਣੇ ਆ ਤਾਂ ਤੁਸੀਂ ਖੰਭਿਆਂ 'ਤੇ ਨਹੀਂ ਲਾਉਣੇ, ਆਪਦੇ ਘਰਾਂ ਦੀਆਂ ਛੱਤਾਂ ਦੇ ਥੱਲੇ ਲਾਉਣੇ, ਜਿੱਥੇ ਬਨੇਰੇ ਦੇ ਥੱਲੇ, ਬਾਦਰੇ ਥੱਲੇ, ਜਿੱਥੇ ਵੀ ਜਗ੍ਹਾ ਹੋਵੇ ਵੀ ਮੀਂਹ ਕਣੀ ਤੋਂ ਉਹਦਾ ਬਚਾਅ ਹੋ ਸਕੇ। ਠੀਕ ਹੈ ਨਾ, ਕਿਉਂਕਿ ਇਹ ਜਿੰਨੇ ਬਚੇ ਰਹਿਣਗੇ ਮੀਂਹ ਕਣੀ ਤੋਂ, ਉਨੇ ਇਹਨਾਂ ਦੀ ਉਮਰ ਲੰਮੀ ਹੋਊਗੀ ਜੀ। ਬਹੁਤ ਬਹੁਤ ਧੰਨਵਾਦ ਅਖੀਰ ਦੇ ਵਿੱਚ ਫਿਰ ਕਰਦੇ ਹਾਂ ਜੀ ਕੁਲਦੀਪ ਕੌਰ ਬਾਠ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਜਿਨ੍ਹਾਂ ਨੇ ਇੰਨਾ ਸੋਚਿਆ ਪੰਛੀਆਂ ਲਈ, ਅਤੇ ਕਿਉਂਕਿ ਬਹੁਤ ਸਾਰੇ ਜੀਵ ਹੁੰਦੇ ਨੇ, ਪੰਛੀ ਹੁੰਦੇ ਨੇ ਜਿਹੜੇ ਇਹਨਾਂ ਤੋਂ ਬਿਨਾਂ ਰਹਿ ਨਹੀਂ ਸਕਦੇ, ਉਹ ਉਹਨਾਂ ਦੇ ਲਈ ਬਹੁਤ ਵੱਡੀ ਸੇਵਾ ਜੀ ਇਹ। ਅ, ਪਰਮਾਤਮਾ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਜੀ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।